ਜਿਹੜਾ ਇਸ ਖੇਤ ਦੇ ਵਿੱਚ ਖੜੇ ਹੋ, ਅੱਖਾਂ ਤੁਹਾਡੀਆਂ ਨਮ ਨੇ, ਤੇ ਅ, ਗੱਲਬਾਤ ਕੀ ਹੋਈ ਸੀ ਅਸਲ ਦੇ ਵਿੱਚ?
ਗੱਲ ਤਾਂ ਬਾਈ ਜੀ ਪੁੱਛੋ ਨਾ, ਸਾਡੇ ਦੇਖਦੇ ਦੇਖਦੇ ਸਾਰਾ ਕੁਝ ਹੋਇਆ।
ਹੂੰ
ਆਹ ਤਾਰਾਂ ਡਿੱਗੀਆਂ ਹੋਈਆਂ ਨੇ ਜੀ, ਇਹ ਬਿਜਲੀ ਦੀ ਅਣਗਹਿਲੀ ਆ।
ਹੂੰ
ਸਾਰੀਆਂ ਤਾਰਾਂ ਨੀਵੀਆਂ ਨੇ, ਉਹ ਤਾਰਾਂ ਦੇ ਟੁੱਟ- ਅਮ ਆਪਸ ਚ ਚੌਵੀ ਘੰਟੇ ਵਾਲੀ ਲਾਈਨ ਜਾਂਦੀ, ਉਹਦੇ ਨਾਲ ਲੱਗਣ ਨਾਲ ਸੰਪਰਕ ਹੋ ਗਿਆ ਤੇ ਥੱਲੇ ਅੱਗ ਲੱਗ ਗਈ ਤੇ ਸਾਡੇ ਦੇਖਦੇ ਦੇਖਦੇ ਸਾਰਾ ਕੁਝ ਤਬਾਹ ਹੋ ਗਿਆ।
ਅ, ਨੁਕਸਾਨੀ ਗਈ ਫਸਲ ਕਿੰਨੇ ਕਿੱਲੇ ਸੀਗੇ ਜੀ ਇਹ?
ਸਾਡੇ ਪੰਦਰਾਂ ਕਿੱਲੇ ਤਾਂ ਕਣਕ ਦੇ ਮੱਚ ਗਏ ਜੀ ਤੇ ਅੱਠ ਨੌ ਕਿੱਲੇ ਸਾਡੇ ਤੂੜੀ ਦੇ ਅ, ਮੱਚ ਗਏ ਜੀ।
ਹੂੰ
ਜ਼ਿਮੀਂਦਾਰਾਂ ਦਾ ਰੱਬ ਹੀ ਰਾਖਾ।
ਹੂੰ
ਅਸੀਂ ਤਾਂ ਅਰਦਾਸ ਕਰਦੇ ਹਾਂ, ਜਾਂ ਮੌਸਮ ਖਰਾਬ ਹੋ ਜਾਂਦਾ ਤਾਂ ਅਰਦਾਸ ਕਰਦੇ ਹਾਂ ਪੱਕੀਆਂ ਫਸਲਾਂ ਤੇ। ਸਾਡੇ ਕਿਹੜੇ ਇੱਥੇ ਫਸਲਾਂ ਦੇ ਬੀਮੇ ਹੁੰਦੇ ਆ ਜੀ। ਹਰੇਕ ਪਾਸਿਓਂ ਬਚਦੇ ਆ, ਸਾਰੇ ਪਾਸੇ ਸਾਨੂੰ ਮਾਰਾ ਹੀ ਮਾਰਾ ਨੇ।
ਹੂੰ
ਕਹਿਣ ਵਾਲੇ ਸਾਨੂੰ ਬਹੁਤ ਕੁਛ ਬੋਲੀ ਜਾਂਦੇ, ਧਰਨਿਆਂ ਤੇ ਬਹਿ ਜਾਂਦੇ ਆ, ਹੋਰ ਕਰਦੇ ਆ, ਪਰ ਸਾਡੀਆਂ ਮਜਬੂਰੀਆਂ ਨੇ ਜੀ।
ਤੇ ਅਸਲ ਦੇ ਵਿੱਚ ਅ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਵੀ ਮੈਂ ਮਰੀਆਂ ਹੋਈਆਂ ਮੁਰਗੀਆਂ ਦਾ ਵੀ ਮੁਆਵਜ਼ਾ ਦਵਾਊਂ, ਤੁਸੀਂ ਕਹਿੰਦੇ ਹੋ ਵੀ ਸਾਨੂੰ ਫਸਲ ਦੇ ਬਾਰੇ ਕੋਈ ਪੁੱਛਦਾ ਨਹੀਂ ਜੀ।
ਕਹਿਣ ਨੂੰ ਬਾਅਦ ਚੋਂ ਤਾਂ ਜੀ ਗੱਲਾਂ ਨੇ, ਬਾਅਦ ਚੋਂ ਕੀ ਹੈਲਪ ਹੁੰਦੀ ਆ। ਹਜੇ ਲੋਕ ਵਿਚਾਰੇ ਕੁਛ ਸਾਡੇ ਐਨ ਆਰ ਆਈ ਭਰਾ ਨੇ ਜਾਂ ਹੋਰ ਨੇ, ਉਹ ਉਹਨਾਂ ਨੇ ਜ਼ਰੂਰ ਸਾਨੂੰ ਕੁਛ ਦਿਲਾਸੇ ਦਿੱਤੇ ਆ। ਤੇ ਸਰਕਾਰੀ ਰੇਟ ਕੀ ਹੈ ਜੀ, ਪੰਜ ਪੰਜ ਹਜ਼ਾਰ ਰੁਪਏ ਕਿੱਲਾ ਆ ਜਾਊਗਾ।
ਹੂੰ ਹੂੰ ਬਿਜਲੀ ਮੁਲਾਜ਼ਮਾਂ ਦੇ ਵਿੱਚੋਂ ਕੋਈ ਪਹੁੰਚਿਆ ਜੀ ਤੁਹਾਡੇ ਕੋਲੇ ਵੀ ਤੁਹਾਨੂੰ ਧਰਵਾਸ ਦੇਣ ਵਾਸਤੇ, ਹੌਸਲਾ ਦੇਣ ਵਾਸਤੇ ਵੀ ਅਸੀਂ ਤੁਹਾਡੇ ਨਾਲ ਆ ਜੀ?
ਪਹੁੰਚੇ ਜ਼ਰੂਰ ਆ ਜੀ, ਉਹ ਨੁਕਸ ਕਿਸਾਨਾਂ 'ਚ ਹੀ ਕੱਢਦੇ ਨੇ। ਕੀ ਇਹ ਇੰਨੀਆਂ ਤਨਖਾਹਾਂ ਲੈਂਦੇ ਨੇ, ਇਹਨਾਂ ਦੀ ਆਪਦੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਜਿੱਥੇ ਤਾਰਾਂ ਨੀਵੀਆਂ ਨੇ ਅਸੀਂ ਉੱਚੀਆਂ ਕਰੀਏ, ਇਹਨਾਂ 'ਚ ਡੰਡੇ ਬੰਨ੍ਹ ਦਈਏ।
ਹੂੰ ਸਤਿ ਸ਼੍ਰੀ ਅਕਾਲ ਜੀ, punjabi lok channel ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ। ਕਹਿੰਦੇ ਹੁੰਦੇ ਆ ਵੀ ਮੌਸਮ ਦੇ ਵਿੱਚ ਥੋੜਾ ਜਿਹਾ ਬਦਲਾਵ ਆ ਜਾਵੇ ਜਾਂ ਕਹਿ ਲਈਏ ਬੱਦਲਵਾਈ ਹੋ ਜਾਵੇ ਤੇ ਆਮ ਲੋਕਾਂ ਨੂੰ ਉਹ ਲੱਗਦਾ ਵੀ ਮੌਸਮ ਜਿਹੜਾ ਸੁਹਾਵਣਾ ਹੋ ਗਿਆ, ਪਰ ਕਿਸਾਨ ਨੂੰ ਜਿਹੜਾ ਉਸ ਮੌਸਮ ਦੇ ਬਾਰੇ ਪਤਾ ਹੁੰਦਾ ਵੀ ਉਹ ਮੌਸਮ ਹੈ ਜਿਹੜਾ ਉਸ ਲਈ ਕਿੰਨੀਆਂ ਕੁ ਔਕੜਾਂ ਖੜੀਆਂ ਕਰਨ ਵਾਲਾ ਹੈ, ਤੇ ਕਿਸਾਨ ਹੀ ਉਸ ਮੌਸਮ ਦੇ ਮਿਜਾਜ ਬਾਰੇ ਭਲੀ ਭਾਂਤ ਪ- ਜਾਣਦਾ ਹੁੰਦਾ। ਤੇ ਦੂਜੀ ਗੱਲ ਦੱਸ ਦਈਏ, ਕਿਸਾਨ ਦੀ ਜਿਹੜੀ ਜ਼ਿੰਦਗੀ ਹੁੰਦੀ ਹੈ ਉਹ ਇਸ ਜ਼ਮੀਨ ਦੇ ਨਾਲ ਹੀ ਜੁੜੀ ਹੋਈ ਹੁੰਦੀ ਹੈ। ਇਸ ਜ਼ਮੀਨ ਦੇ ਵਿੱਚੋਂ ਹੀ ਕਿਸਾਨ ਨੇ ਹੱਡ ਤੋੜਵੀਂ ਮਿਹਨਤ ਕਰਕੇ ਧੁੱਪਾਂ ਛਾਵਾਂ ਨਾ ਦੇਖਦੇ ਹੋਏ ਆਪਣੇ ਸਰੀਰ ਨੂੰ ਤਸੀਹੇ ਦਿੰਦੇ ਹੋਏ ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਇਸੇ ਜ਼ਮੀਨ ਦੇ ਵਿੱਚ, ਇਸੇ ਜ਼ਮੀਨ ਦੇ ਨਾਲ ਜੁੜ ਕੇ ਉਹ ਸਾਰੀ ਜ਼ਿੰਦਗੀ ਰਹਿੰਦਾ ਹੈ। ਪਰ ਇਸੇ ਜ਼ਮੀਨ ਤੇ ਜਿੱਥੇ ਉਹ ਮਿਹਨਤ ਕਰਦਾ, ਉਸ ਜ਼ਮੀਨ ਤੇ ਜੇਕਰ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਅਚਾਨਕ ਹੀ ਅੱਗ ਲੱਗ ਜਾਵੇ ਤਾਂ ਕਿਸਾਨ ਦਾ ਜਿਹੜਾ ਹਿਰਦਾ ਵਲੂੰਧਰਿਆ ਜਾਂਦਾ ਹੈ ਤੇ ਮਨ ਮਰਨ ਨੂੰ ਕਰਦਾ। ਪਰ ਧੰਨ ਜਿਗਰਾ ਉਸ ਕਿਸਾਨ ਦਾ ਜਿਹੜਾ ਐਡਾ ਵੱਡਾ ਨੁਕਸਾਨ ਝੱਲਣ ਤੋਂ ਬਾਅਦ ਵੀ ਅੱਖਾਂ ਦੇ ਵਿੱਚ ਅੱਥਰੂ ਲੈ ਕੇ, ਨਮੋਸ਼ੀ ਲੈ ਕੇ ਇਸ ਦੁਨੀਆ ਦੇ ਵਿੱਚ ਵਿਚਰਨ ਦੀ ਕੋਸ਼ਿਸ਼ ਕਰਦਾ। ਤੇ ਅ, ਅਸੀਂ ਖੜੇ ਹਾਂ ਜੀ ਲੁਧਿਆਣਾ ਦੇ ਹਲਕਾ ਪਹਿਲ ਦੇ ਅਧੀਨ ਆਉਂਦੇ ਪਿੰਡ ਗੋਸਲਾਂ ਦੇ ਵਿੱਚ, ਜਿੱਥੇ ਬੀਤੇ ਦਿਨੀ ਅਚਾਨਕ ਕਿਸਾਨ ਦੀ ਫਸਲ ਨੂੰ ਜਿਹੜੀ ਕਿ ਮੰਡੀ ਦੇ ਵਿੱਚ ਜਾਣ ਲਈ ਤਿਆਰ ਸੀ ਤੇ ਉੱਥੇ ਉਸ ਨੂੰ ਅਚਾਨਕ ਹੀ ਅੱਗ ਲੱਗ ਜਾਂਦੀ ਹੈ। ਗੱਲਬਾਤ ਕਰਾਂਗੇ ਕਿ ਹੋਇਆ ਕੀ ਸੀ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਹਰਜਿੰਦਰ ਸਿੰਘ ਨਾਮ ਹੈ ਜੀ।
ਰਜਿੰਦਰ ਸਿੰਘ।
ਹਾਂਜੀ।
ਬਾਈ ਜੀ, ਕੀ ਗੱਲ ਹੋਈ ਵੀ ਜਿਹੜਾ ਇਸ ਖੇਤ ਦੇ ਵਿੱਚ ਖੜੇ ਹੋ, ਅੱਖਾਂ ਤੁਹਾਡੀਆਂ ਨਮ ਨੇ, ਤੇ ਗੱਲਬਾਤ ਕੀ ਹੋਈ ਸੀ ਅਸਲ ਦੇ ਵਿੱਚ?
ਗੱਲ ਤਾਂ ਬਾਈ ਜੀ ਪੁੱਛੋ ਨਾ, ਸਾਡੇ ਦੇਖਦੇ ਦੇਖਦੇ ਸਾਰਾ ਕੁਝ ਹੋਇਆ।
ਹੂੰ
ਆਹ ਤਾਰਾਂ ਡਿੱਗੀਆਂ ਹੋਈਆਂ ਨੇ ਜੀ, ਇਹ ਬਿਜਲੀ ਦੀ ਅਣਗਹਿਲੀ ਆ, ਸਾਰੀਆਂ ਤਾਰਾਂ ਨੀਵੀਆਂ ਨੇ।
ਹੂੰ
ਅਸੀਂ ਬਹੁਤ ਵਾਰ ਕਹਿ ਚੁੱਕੇ ਹਾਂ, ਇਹਨਾਂ ਦੇ ਥੱਲੇ ਦੀ ਟਰੈਕਟਰ ਅਸੀਂ ਬਾਹੀ ਕਰਦੇ ਹਾਂ, ਟਰੈਕਟਰ ਵੀ ਨਹੀਂ ਲੰਘਦੇ ਹੈਗੇ।
ਹੂੰ ਹੂੰ
ਉਹ ਤਾਰਾਂ ਦੇ ਟੁੱਟ- ਅਮ ਆਪਸ ਚ ਚੌਵੀ ਘੰਟੇ ਵਾਲੀ ਲਾਈਨ ਜਾਂਦੀ, ਉਹਦੇ ਨਾਲ ਲੱਗਣ ਨਾਲ ਸੰਪਰਕ ਹੋ ਗਿਆ ਤੇ ਥੱਲੇ ਅੱਗ ਲੱਗ ਗਈ ਤੇ ਸਾਡੇ ਦੇਖਦੇ ਦੇਖਦੇ ਸਾਰਾ ਕੁਝ ਤਬਾਹ ਹੋ ਗਿਆ।
ਮਤਲਬ ਤਾਰ ਦੇ ਟੁੱਟਣ ਕਰਕੇ ਸਾਰਾ ਜਿਹੜਾ ਭਾਣਾ ਵਾਪਰਿਆ।
ਤਾਰ ਦੇ ਟੁੱਟਣ ਕਰਕੇ।
ਤੇ ਕਿੰਨੀ ਤੁਹਾਡੀ ਇਹ ਜਿਹੜੀ ਨੁਕਸਾਨੀ ਗਈ ਫਸਲ, ਕਿੰਨੇ ਕਿੱਲੇ ਸੀਗੇ ਜੀ ਇਹ?
ਸਾਡੇ ਪੰਦਰਾਂ ਕਿੱਲੇ ਤਾਂ ਕਣਕ ਦੇ ਮੱਚ ਗਏ ਜੀ ਤੇ ਅੱਠ ਨੌ ਕਿੱਲੇ ਸਾਡੇ ਤੂੜੀ ਦੇ ਅ, ਮੱਚ ਗਏ ਜੀ।
ਹੂੰ ਹੂੰ ਤੇ ਕੋਈ ਫਾਇਰ ਬ੍ਰਿਗੇਡ ਪਹੁੰਚੀ ਜੀ ਮੌਕੇ ਦੇ ਉੱਤੇ ਜਾਂ ਫਿਰ ਕਿਵੇਂ ਹੱਲ ਕੀਤਾ ਵੀ ਅੱਗ ਕੁਛ ਤਾਂ ਬਚਾਇਆ ਹੋਊਗਾ ਜਾਂ ਪਿੰਡ ਵਾਸੀਆਂ ਨੇ ਕੁਛ?
ਹਾਂਜੀ। ਕੋਈ ਤੁਸੀਂ ਜੀ ਫਾਇਰ ਬ੍ਰਿਗੇਡ ਦੀ ਗੱਲ ਕਰਦੇ ਹੋ, ਜ਼ਿਮੀਂਦਾਰਾਂ ਦਾ ਰੱਬ ਹੀ ਰਾਖਾ।
ਹੂੰ
ਅਸੀਂ ਤਾਂ ਅਰਦਾਸ ਕਰਦੇ ਹਾਂ, ਜਾਂ ਮੌਸਮ ਖਰਾਬ ਹੋ ਜਾਂਦਾ ਤਾਂ ਅਰਦਾਸ ਕਰਦੇ ਹਾਂ ਪੱਕੀਆਂ ਫਸਲਾਂ ਤੇ। ਸਾਡੇ ਕਿਹੜੇ ਇੱਥੇ ਫਸਲਾਂ ਦੇ ਬੀਮੇ ਹੁੰਦੇ ਆ ਜੀ।
ਹੂੰ
ਅਸੀਂ ਹਰੇਕ ਪਾਸਿਓਂ ਬਚਦੇ ਹਾਂ, ਸਾਰੇ ਪਾਸੇ ਸਾਨੂੰ ਮਾਰਾਂ ਹੀ ਮਾਰਾਂ ਨੇ।
ਹੂੰ
ਕਹਿਣ ਵਾਲੇ ਸਾਨੂੰ ਬਹੁਤ ਕੁਛ ਬੋਲੀ ਜਾਂਦੇ, ਧਰਨਿਆਂ ਤੇ ਬਹਿ ਜਾਂਦੇ ਹਾਂ, ਹੋਰ ਕਰਦੇ ਹਾਂ, ਪਰ ਸਾਡੀਆਂ ਮਜਬੂਰੀਆਂ ਨੇ ਜੀ, ਅਸੀਂ ਕਰ ਕੀ ਸਕਦੇ ਹਾਂ। ਹੁਣ ਜੇ ਮੰਡੀ 'ਚ ਦੋ ਦਿਨ ਪਹਿਲਾਂ ਵੱਢ ਲਓ ਤਾਂ ਉੱਥੇ ਵੜਨ ਸਾਰ ਟਰਾਲੀਆਂ ਝੋਲਾ ਲੈਂਦੇ ਆ, ਤੁਹਾਡਾ ਜੀ ਮੌਚਰ ਨਹੀਂ ਸਹੀ ਫਲਾਨਾ, ਸਾਨੂੰ ਨਹੀਂ ਪਤਾ ਲੱਗਦਾ ਮੌਚਰ ਕਦੋਂ ਸਹੀ ਹੁੰਦਾ।
ਹੂੰ
ਸਾਰੇ ਲੋਕ ਵੱਢ ਕੇ ਲੈ ਜਾਂਦੇ ਆ, ਸਾਡਾ ਸਾਲਾ ਮੌਚਰ ਨਹੀਂ ਸਹੀ ਹੁੰਦਾ। ਜਦ ਵੱਢਣ ਦੇ ਟਾਈਮ ਆਇਆ, ਇੱਕ ਪਾਸੇ ਵੱਢਣ ਲੱਗੇ ਤਾਂ ਜਾਨੂੰ ਤਾਂ ਇਹਨਾਂ ਨੇ ਸਾਰਾ ਕੁਝ ਸਾਡਾ ਅੱਗ ਨੇ ਤਬਾਹ ਕਰਤਾ ਜੀ।
ਤੇ ਅਸਲ ਦੇ ਵਿੱਚ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਵੀ ਮੈਂ ਮਰੀਆਂ ਹੋਈਆਂ ਮੁਰਗੀਆਂ ਦਾ ਵੀ ਮੁਆਵਜ਼ਾ ਦਵਾਊਂ, ਤੁਸੀਂ ਕਹਿੰਦੇ ਹੋ ਵੀ ਸਾਨੂੰ ਫਸਲ ਦੇ ਬਾਰੇ ਕੋਈ ਪੁੱਛਦਾ ਨਹੀਂ ਜੀ।
ਦੇਖੋ ਜੀ, ਐਮ ਐਲ ਏ ਸਾਹਿਬ ਅੱਜ ਆ ਕੇ ਤਾਂ ਗਏ ਨੇ ਤੇ ਵਿਸ਼ਵਾਸ ਦਵਾ ਕੇ ਗਏ ਨੇ ਵੀ ਹਾਂ ਤੁਹਾਡਾ ਅਸੀਂ ਉਹ ਕਰਾਂਗੇ, ਪਰ ਅਸੀਂ ਬ- ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹਾਂ ਤੇ ਇੱਕ ਤਾਂ ਸਾਡੀਆਂ ਫਸਲਾਂ ਦੇ ਬੀਮੇ ਜ਼ਰੂਰ ਕਰੋ।
ਹੂੰ ਹੂੰ ਹੂੰ
ਨੰਬਰ ਦੋ ਤੇ ਅਮ, ਜਦੋਂ ਵੀ ਕੋਈ ਇਹੋ ਜਿਹੀ ਘਟਨਾ ਹੁੰਦੀ ਆ, ਹਰੇਕ ਪਿੰਡ ਦੇ ਵਿੱਚ ਕੋਈ ਟੈਂਕੀਆਂ ਦੇ ਉੱਤੇ ਜੀ ਪ੍ਰੈਸ਼ਰ ਵਾਲਾ ਲੱਗ ਜਾਂਦਾ, ਉਹ ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ
ਹੁਣ ਕਣਕ ਦੀ ਫਸਲ ਇਹਦਾ ਪੈਟਰੋਲ ਆ ਜੀ ਇੱਕ ਤਰ੍ਹਾਂ ਦਾ, ਇੱਥੇ ਕਿਤੇ ਵੀ ਮਾੜਾ ਜਿਹਾ ਵੀ ਹੈਪਨ ਹੋ ਗਿਆ, ਇਹਨੂੰ ਰੋਕਣਾ ਬਹੁਤ ਔਖਾ।
ਹੂੰ ਹੂੰ ਹੂੰ
ਆਪਾਂ ਰੋਜ਼ ਹਰੇਕ ਸਾਲ ਦੇਖਦੇ ਹਾਂ ਲੱਖਾਂ ਮ- ਕਿੰਨੇ ਲੋਕਾਂ ਦਾ ਬ- ਬ- ਕਿਸਾਨਾਂ ਦਾ ਉਹ ਹੁੰਦਾ, ਸਾਰਾ ਕੁਝ ਕਰਤਾ ਧਰਤਾ ਇਹਦੇ ਸਿਰ ਤੇ ਹੀ ਹੁੰਦਾ।
ਹੂੰ
ਆ ਮੇਰੇ ਦੋ ਹੀ ਭਾਈ ਖੜੇ ਆ, ਇਹਨਾਂ ਦੀ ਵਿਚਾਰਿਆਂ ਦੇ ਠੇਕੇ ਤੇ ਜ਼ਮੀਨ ਸੀ ਜਿਨ੍ਹਾਂ ਦਾ ਅਸਲ ਮੈਂ ਨੁਕਸਾਨ ਹੋਇਆ।
ਹੂੰ ਹੂੰ
ਤੇ ਹੁਣ ਕਹਿਣ ਨੂੰ ਬਾਅਦ ਚੋਂ ਤਾਂ ਜੀ ਗੱਲਾਂ ਨੇ, ਬਾਅਦ ਚੋਂ ਕੀ ਹੈਲਪ ਹੁੰਦੀ ਆ। ਹਜੇ ਲੋਕ ਵਿਚਾਰੇ ਕੁਛ ਸਾਡੇ ਐਨ ਆਰ ਆਈ ਭਰਾ ਨੇ ਜਾਂ ਹੋਰ ਨੇ, ਉਹ ਉਹਨਾਂ ਨੇ ਜ਼ਰੂਰ ਸਾਨੂੰ ਕੁਛ ਦਿਲਾਸੇ ਦਿੱਤੇ ਆ। ਤੇ ਸਰਕਾਰੀ ਰੇਟ ਕੀ ਹੈ ਜੀ, ਪੰਜ ਪੰਜ ਹਜ਼ਾਰ ਰੁਪਏ ਕਿੱਲਾ ਆ ਜਾਊਗਾ।
ਹੂੰ ਹੂੰ
ਹੁਣ ਸਾਡੀ ਇਹ ਸੱਤਰ ਸੱਤਰ ਹਜ਼ਾਰ ਦੀ, ਸੱਠ ਸੱਠ ਹਜ਼ਾਰ ਦੀ ਕਿੱਲੇ ਦੀ ਕਣਕ ਇੰਨੇ ਕੁ ਲੈ ਕੇ ਅਸੀਂ ਕੀ ਕਰਾਂਗੇ? ਇਹਨਾਂ ਕੋਲੇ ਹੈ ਵੀ ਮ- ਠੇਕੇ ਤੇ ਨੇ ਜ਼ਮੀਨਾਂ, ਕਰਨਗੇ ਕੀ ਜੀ, ਕਿੱਥੋਂ ਭਰਨਗੇ?
ਅਸਲ ਦੇ ਵਿੱਚ ਪਤਾ ਕਿਵੇਂ ਲੱਗਿਆ ਵੀ ਘਰ ਬੈਠੇ ਸੀ ਤੁਸੀਂ ਜਾਂ ਖੇਤ ਦੇ ਵਿੱਚ ਹੀ ਕੰਮ?
ਨਹੀਂ, ਅਸੀਂ ਅਸੀਂ ਖੇਤ 'ਚ ਹੀ ਸੀਗੇ ਜੀ, ਸਾਡੇ ਪਰਲੇ ਖੇਤਾਂ 'ਚ ਮਸ਼ੀਨਾਂ ਚੱਲਦੀਆਂ ਸੀਗੀਆਂ, ਇੱਧਰਲੇ ਖੇਤਾਂ 'ਚ ਵੱਢਣੇ ਸੀਗੇ।
ਹਾਂ। ਹੂੰ।
ਸਾਨੂੰ ਤਾਂ ਅਚਾਨਕ ਪਤਾ ਲੱਗਿਆ ਵੀ ਅੱਗ ਲੱਗ ਗਈ, ਭੱਜੇ ਬਹੁਤ, ਟਰੈਕਟਰ ਆਏ, ਆਲੇ ਦੁਆਲੇ ਤਿੰਨ ਚਾਰ ਪਿੰਡਾਂ ਦੇ ਲੋਕ ਆਏ, ਪਰ ਇਹ ਇਹ ਅੱਗ ਸਾਂਭਣੀ ਬਹੁਤ ਔਖੀ ਆ ਜੀ।
ਹੂੰ। ਹੂੰ।
ਹੁਣ ਆਪਾਂ ਇੱਕ ਦੇਖਿਆ ਕੱਲ੍ਹ ਹੈਪਨ ਹੋਇਆ, ਕਿਸਾਨ ਵਿਚਾਰਾ ਅੱਗ ਬੁਝਾਉਂਦਾ ਬੁਝਾਉਂਦਾ ਵਿੱਚ ਹੀ ਝੁਲਸਿਆ ਗਿਆ।
ਵਿੱਚ ਹੀ ਜਲ ਗਿਆ।
ਹਾਂਜੀ ਹਾਂ, ਇੱਦਾਂ ਦੇ ਅਸੀਂ ਤਾਂ ਕੱਲ੍ਹ ਲੋਕਾਂ ਨੂੰ ਵੀ ਰੋਕਿਆ ਵੀ ਭਾਈ ਆਪਦੀ ਜਾਨ ਬਚਾ ਲਓ, ਜੇ ਹੁਣ ਫਸਲ ਗਈ ਤਾਂ ਆਪਦੀ ਜਾਨ ਨਾ ਗਵਾ ਲਿਓ।
ਹੂੰ।
ਉਹ ਜਿਹਾ ਹੁਣ।
ਤੇ ਆ ਤੁਸੀਂ ਕਿਹਾ ਸੀ ਵੀ ਬਿਜਲੀ ਵਾਲਿਆਂ ਦੀ ਵੀ ਅਣਗਹਿਲੀ ਹੈ, ਬਿਜਲੀ ਮੁਲਾਜ਼ਮਾਂ ਦੇ ਵਿੱਚੋਂ ਕੋਈ ਪਹੁੰਚਿਆ ਜੀ ਤੁਹਾਡੇ ਕੋਲੇ ਵੀ ਤੁਹਾਨੂੰ ਧਰਵਾਸ ਦੇਣ ਵਾਸਤੇ, ਹੌਸਲਾ ਦੇਣ ਵਾਸਤੇ ਵੀ ਅਸੀਂ ਤੁਹਾਡੇ ਨਾਲ ਆ ਜੀ?
ਹਾਂਜੀ, ਪਹੁੰਚੇ ਜ਼ਰੂਰ ਆ ਜੀ, ਉਹ ਨੁਕਸ ਕਿਸਾਨਾਂ 'ਚ ਹੀ ਕੱਢਦੇ ਨੇ।
ਹਾਂਜੀ।
ਉਹ ਸਾਰਾ ਕੁਛ ਸਾਡੇ, ਉਹ ਕਹਿੰਦੇ ਤੁਸੀਂ ਸਾਡੇ ਦਫ਼ਤਰਾਂ 'ਚ ਕਦ ਆਏ ਹੋ, ਕਦੋਂ ਸ਼ਿਕਾਇਤਾਂ ਲੈ ਕੇ ਆਏ ਹੋ, ਕੀ ਹੈ ਕੀ ਇਹ ਇੰਨੀਆਂ ਤਨਖਾਹਾਂ ਲੈਂਦੇ ਨੇ, ਇਹਨਾਂ ਦੀ ਆਪਦੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਜਿੱਥੇ ਤਾਰਾਂ ਨੀਵੀਆਂ ਨੇ ਅਸੀਂ ਉੱਚੀਆਂ ਕਰੀਏ, ਇਹਨਾਂ 'ਚ ਡੰਡੇ ਬੰਨ੍ਹ ਦਈਏ।
ਹੂੰ। ਹੂੰ।
ਤੁਸੀਂ ਜੇ ਤੁਹਾਨੂੰ ਅਸੀਂ ਕਈ ਰਾਹਾਂ 'ਤੇ ਸਾਡੇ ਪਿੰਡ ਇੰਨਾ ਬੁਰਾ ਹਾਲ ਆ, ਤੁਸੀਂ ਥੱਲੇ 'ਚ ਮੋਟਰਸਾਈਕਲ 'ਤੇ ਨਹੀਂ ਲੰਘ ਸਕਦੇ।
ਹੂੰ।
ਮੈਂ ਹੈਰਾਨ ਆ ਵੀ ਉਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਹੈਗੀ ਜੀ, ਕੀ ਕਰ ਸਕਦੇ ਆ। ਉਹ ਮੁਲਾਜ਼ਮ ਕਹਿੰਦੇ ਆ ਸਾਡੇ ਬੰਦੇ ਨਹੀਂ ਪੂਰੇ ਜੀ, ਸਾਨੂੰ ਇੰਨੇ ਇੰਨੇ ਪਿੰਡ ਦਿੱਤੇ ਆ। ਤੇ ਪਰ ਕਿਸਾਨ ਦਾ ਜੀ ਇਸ ਟਾਈਮ ਇੱਥੇ ਬਹੁਤ ਬੁਰਾ ਹਾਲ ਆ, ਸਾਰੇ ਪਾਸਿਓਂ ਕਿਸਾਨ ਨੂੰ ਬ- ਮਾਰ ਹੀ ਮਾਰ ਆ। ਹੁਣ ਸਾਡੀਆਂ ਫਸਲਾਂ ਖੜੀਆਂ ਜੀ, ਕਦੇ ਕਿੰਨੇ ਥਾਵੇਂ ਗੜੇਮਾਰੀ ਹੋ ਗਈ ਜੀ, ਉੱਥੇ ਕੀ ਉਹ ਕਿਸਾਨ ਕੀ ਕਰਨਗੇ ਜਿਨ੍ਹਾਂ ਦੇ ਗੜੇਮਾਰੀ ਹੋ ਗਈ। ਹੁਣ ਬਾਹਰ ਆਪਾਂ ਦੇਖਦੇ ਹਾਂ, ਬਾਹਰ ਅਗਲਾ ਕਿਉਂ ਭੱਜਦਾ, ਬਾਹਰ ਅਗਲਾ ਫੈਸਿਲਿਟੀਆਂ ਕਰਕੇ ਹੀ ਭੱਜਦਾ ਜੀ। ਉੱਥੇ ਫਸਲਾਂ ਦੇ ਵੀ ਬੀਮੇ ਨੇ, ਲੋਕ ਵੀ ਉੱਥੇ ਹਰੇਕ ਚੀਜ਼ ਦੀ, ਜਾਂ ਇੱਥੇ ਫੈਸਿਲਿਟੀ ਨਹੀਂ ਕੋਈ ਹੋਰ ਨਹੀਂ, ਇੱਥੇ ਰਹਿ ਕੇ ਕਰਨਾ ਵੀ ਕੀ ਆ। ਹੁਣ ਆਹ ਨੁਕਸਾਨ ਹੋ ਗਿਆ, ਜ਼ਿੰਦਗੀ ਭਰ ਲਈ ਬੰਦੇ ਨੂੰ ਪਿੱਛੇ ਕਰ ਦਿੰਦਾ। ਇਹ ਕਹਿਣ ਲਈ ਤਾਂ ਜੀ ਇੱਕ ਨੁਕਸਾਨ ਹੋ ਗਿਆ ਹਨਾ, ਤੇ ਪਰ ਇਹ ਗੱਲਾਂ ਬਹੁਤ ਵੱਡੀਆਂ ਨੇ ਜੀ, ਜਿਨ੍ਹਾਂ ਨਾਲ ਹੁੰਦਾ ਉਹਨਾਂ ਨੂੰ ਪਤਾ ਲੱਗਦਾ ਇਹ ਚੀਜ਼ਾਂ ਦਾ।
ਕਿਤੇ ਨਾ ਕਿਤੇ ਜਿਹੜਾ ਅੱਖਾਂ ਨਮ ਨੇ ਵੀਰ ਦੀਆਂ, ਹੋਣ ਵੀ ਕਿਉਂ ਨਾ, ਜਿਹੜੀ ਕੀਤੀ ਕਰਾਈ ਮਿਹਨਤ ਹੈ ਉਹ ਅੱਗ ਦੀ ਭੇਟ ਚੜ ਗਈ। ਹਾਂਜੀ ਬਾਈ ਜੀ, ਕੀ ਨਾਮ ਹੈ?
ਜਸਵਿੰਦਰ ਸਿੰਘ ਹੈ ਜੀ ਮੇਰਾ।
ਜਸਵਿੰਦਰ ਜੀ, ਇਹ ਜਿਹੜੀ ਜ਼ਮੀਨ ਹੈ ਇਹ ਆਪਣੀ ਹੈ ਜਾਂ ਠੇਕੇ ਤੇ ਲਈ?
ਹਾਂਜੀ। ਨਹੀਂ ਜੀ ਨਹੀਂ, ਇਹ ਠੇਕੇ ਤੇ ਲਈ ਹੈ।
ਹੂੰ। ਕੀ ਠੇਕਾ ਜੀ ਫਿਰ?
ਠੇਕੇ ਤੇ ਲਈ ਹੈ।
ਠੇਕਾ ਬਾਹਠ ਹਜ਼ਾਰ ਰੁਪਏ ਠੇਕਾ।
ਇਹਦਾ ਸੱਠ ਬਾਹਠ ਹਜ਼ਾਰ ਰੁਪਏ ਠੇਕਾ ਜੀ। ਹਾਂਜੀ ਹਾਂ।
ਤੇ ਜਿਨ੍ਹਾਂ ਤੋਂ ਠੇਕੇ ਤੇ ਲਈ ਸੀ ਉਹਨਾਂ ਨੇ ਕੁਛ ਮਤਲਬ ਕਹਿ ਲਈਏ ਵੀ ਹੇਠ ਉੱਤਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ?
ਨਹੀਂ ਜੀ, ਉਹ ਫਿਲਹਾਲ ਵਿਦੇਸ਼ ਰਹਿੰਦੇ ਆ ਜੀ, ਅਜੇ ਕੋਈ ਗੱਲਬਾਤ ਉਹਨਾਂ ਨਾਲ ਹੋਈ ਨਹੀਂ ਹੈਗੀ ਜੀ।
ਹਾਂਜੀ, ਠੀਕ ਹੈ।
ਹਾਂਜੀ ਹਾਂ। ਤੇ ਬਿਜਲੀ ਦੇ ਸਰਕਟ ਨਾਲ ਅੱਗ ਲੱਗੀ ਹੈ ਜੀ, ਸਾਡੀ ਕਣਕ ਤਕਰੀਬਨ ਸੱਤ ਕਿੱਲੇ ਦੇ ਮੱਚ ਗਏ ਜੀ।
ਅੱਛਾ, ਸਰਕਾਰੀ ਨੁਮਾਇੰਦਿਆਂ ਦਾ ਕੀ ਕਹਿਣਾ, ਸਰਕਾਰ ਦੇ ਜਿਹੜੇ ਤੁਸੀਂ ਕਹਿ ਲਿਓ ਵੀ ਐਮਐਲਏ ਸਾਹਿਬ ਵੀ ਆਏ ਸੀ?
ਉਹ ਆਏ ਨੇ ਜੀ, ਆਏ ਨੇ ਜੀ, ਉਹ ਕਹਿੰਦੇ ਨੇ ਬਸ ਇਹ ਕਿਹਾ ਵੀ ਕੋਈ ਗੱਲ ਨਹੀਂ, ਜਿੰਨਾ ਹੋਊ ਅਸੀਂ ਗਿਰਦਾਵਰੀ ਵਗੈਰਾ, ਪਟਵਾਰੀ ਸਾਹਿਬ ਆਏ ਸੀ, ਲਿਖ ਕੇ ਲੈ ਗਏ ਜੀ।
ਹੂੰ।
ਕਹਿੰਦੇ ਵੀ ਜਿੰਨਾ ਹੋ ਸਕਿਆ ਅਸੀਂ ਤੁਹਾਡਾ ਕਰਵਾਵਾਂਗੇ ਵੱਧ ਤੋਂ ਵੱਧ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਦੇ ਕੋਲੋਂ, ਕਿਉਂਕਿ ਜੇ ਦੇਖਿਆ ਜਾਵੇ ਵੀ ਸਾਰੀ ਤੁਹਾਡੀ ਮਿਹਨਤ ਹੈ ਜਿਹੜੀ ਸੜ ਕੇ ਸੁਆਹ ਹੋ।
ਦੇਖੋ ਜੀ, ਹੁਣ ਮੰਗ ਤਾਂ ਹਾਂਜੀ ਹਾਂ, ਸੁਆਹ ਹੋ ਗਈ ਜੀ, ਮਿੰਟਾਂ 'ਚ ਦੇਖਦੇ ਦੇਖਦੇ ਸੁਆਹ ਹੋ ਗਈ ਜੀ। ਮੰਗ ਤਾਂ ਇਹ ਵੀ ਸਾਡਾ ਜਿਹੜਾ ਮੁਆਵਜ਼ਾ ਬਣਦਾ, ਸਾਨੂੰ ਕੋਈ ਮਦਦ ਕੀਤੀ ਜਾਵੇ। ਤੇ ਠੇਕੇ ਤੇ ਖੇਤ ਨੇ ਜੀ, ਹੁਣ ਇਹਦੇ ਤੇ ਹੀ ਆਸ ਹੁੰਦੀ ਹੈ ਸਾਲ ਬਾਅਦ ਵੀ ਚਲੋ ਆਪਣੇ ਦਾਣੇ ਆਉਣਗੇ ਜੀ।
ਪਰ ਕੁਦਰਤ ਅੱਗੇ ਕੀ ਕਰੀਏ ਜੀ ਹੁਣ।
ਤੇ ਕਹਿੰਦੇ ਵੀ ਕੁਦਰਤ ਦੇ ਅੱਗੇ ਕੀਤਾ ਵੀ ਕੀ ਜਾ ਸਕਦਾ, ਕੁਦਰਤ ਬਲਵਾਨ ਹੈ, ਪਰ ਇਹ ਜਿਹੜੀ ਕਿਸੇ ਨਾ ਕਿਸੇ ਦੀ ਅਣਗਹਿਲੀ ਤਾਂ ਹੈ, ਕਿਉਂਕਿ ਜਿਹੜੀਆਂ ਇਹ ਤਾਰਾਂ ਉਹ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ ਵੀ ਤਾਰਾਂ ਜਿਹੜੀਆਂ ਖੇਤ ਦੇ ਵਿੱਚ ਹਜੇ ਵੀ ਉਵੇਂ ਦੀਆਂ ਉਵੇਂ ਹੀ ਲਟਕ ਰਹੀਆਂ ਨੇ ਤੇ ਬਿਜਲੀ ਪ੍ਰਸ਼ਾਸਨ ਕਹਿ ਲਈਏ ਉਹ ਅਧਿਕਾਰੀਆਂ ਦੇ ਹਲੇ ਵੀ ਕੰਨ ਦੇ ਉੱਤੇ ਜੂੰ ਨਹੀਂ ਸਰਕੀ, ਕਿਉਂਕਿ ਉਹ ਸ਼ਾਇਦ ਕਿਸੇ ਹੋਰ ਜਿਹੜੀ ਉਹ ਦੁਰਘਟਨਾ ਹੋਣ ਦੇ ਇੰਤਜ਼ਾਰ ਦੇ ਵਿੱਚ ਨੇ ਵੀ ਸ਼ਾਇਦ ਕੋਈ ਹੋਰ ਭਾਣਾ ਵਾਪਰੇ। ਇਸ ਤੋਂ ਪਹਿਲਾਂ ਕਿ ਇਹ ਕੋਈ ਹੋਰ ਇੱਥੇ ਭਾਣਾ ਵਾਪਰੇ ਜਾਂ ਕਿਸੇ ਨਾਲ ਕੋਈ ਹੋਰ ਨੁਕਸਾਨ ਹੋਵੇ, ਬਿਜਲੀ ਵਿਭਾਗ ਵਾਲਿਆਂ ਨੂੰ ਵੀ ਥੋੜਾ ਜਿਹਾ ਸੋਚਣ ਦੀ ਲੋੜ ਹੈ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸਾਡੇ ਚੈਨਲ ਦੇ ਰਾਹੀਂ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਕੋਸ਼ਿਸ਼ ਕਰਦੇ ਹਾਂ, ਅਪੀਲ ਕਰਦੇ ਹਾਂ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹ ਕਿਸਾਨ ਨੇ ਜਿਹੜੇ ਆਪਣੀ ਸਾਰੀ ਜ਼ਿੰਦਗੀ ਇਸ ਮਿੱਟੀ ਦੇ ਨਾਲ ਜੁੜ ਕੇ ਰਹਿੰਦੇ ਨੇ ਤੇ ਇਸ ਮਿੱਟੀ ਦੇ ਵਿੱਚ ਹੀ ਇਹ ਕਹਿ ਲਈਏ ਵੀ ਆਪਣੀ ਸਾਰੀ ਜ਼ਿੰਦਗੀ ਖਤਮ ਕਰ ਦਿੰਦੇ ਨੇ। ਤੇ ਬੇਨਤੀ ਹੈ ਵੀ ਇਹੋ ਜਿਹੇ ਕਿਸਾਨਾਂ ਦਾ ਸਾਥ ਦਿਆ ਕਰੋ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਹਲੇ ਵੀ ਭਾਵੁਕ ਹੋ ਕੇ ਜਿਹੜਾ ਬੱਲੀਆਂ ਦੇਖ ਰਹੇ ਨੇ ਉਹ ਜਿਹੜੇ ਉਹਨਾਂ ਦੇ ਹੱਥ ਵਿੱਚ ਨੇ, ਤੇ ਸਰਕਾਰ ਨੂੰ ਅਪੀਲ ਕਰਦੇ ਆ ਵੀ ਇਹ ਕਿਸਾਨਾਂ ਦਾ ਜਿਹੜਾ ਕਿਤੇ ਨਾ ਕਿਤੇ ਸਾਰ ਲਈ ਜਾਵੇ, ਕਿਉਂਕਿ ਇਹੀ ਜ਼ਮੀਨ ਹੈ ਜੀ ਤੇ ਇਹੀ ਇਹ ਫਸਲ ਹੈ ਜਿਹੜੀ ਇਹ ਪੁੱਤਾਂ ਵਾਂਗੂ ਪਾਲਦੇ ਨੇ। ਤੇ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਰਕਾਰ ਇਹਨਾਂ ਦੀ ਗੁਹਾਰ ਹੈ ਜਿਹੜੀ ਉਸ ਨੂੰ ਕਿੰਨਾ ਕੁ ਸੀਰੀਅਸ ਲੈਂਦੀ ਹੈ ਜਾਂ ਕਿੰਨੀ ਕੁ ਇਹਨਾਂ ਨੂੰ ਇਸ ਨੁਕਸਾਨੀ ਗਈ ਫਸਲ ਦਾ ਮੁਆਵਜ਼ਾ ਦਿੰਦੇ ਨੇ। ਕੈਮਰਾ ਪਰਸਨ ਜਗਦੀਪ ਸਿੰਘ ਦੇ ਨਾਲ punjabi lok channel ਲਈ ਮੈਂ ਪ੍ਰਕਾਸ਼ ਸ਼ਰਮਾ।